ਕਹਿੰਦੇ ਕਿ ਨਾ ਗਧੇ ਜਿਹਦੇ ਪਜਾਮੇ ਦੀ ਸਿਉਂਣ ਫਟੀ ਹੋਈ ਹੈ। ਕਹਿੰਦੇ ਕਿ ਨਾ ਗਧੇ ਜਿਹਦੇ ਪਜਾਮੇ ਦੀ ਸਿਉਂਣ ਫਟੀ ਹੋਈ ਹੈ।
ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਪਜਾਮੇ ਫਟੇ ਹੋਏ ਵਾਲੀ ਜਿਹੜੀ ਘਟਨਾ ਹੈਗੀ ਹੈ, ਉਸ ਨੂੰ ਲੈ ਕੇ ਕਾਫੀ ਵੀਡੀਓ ਜੋ ਸਾਂਝੀਆਂ ਕੀਤੀਆਂ ਜਾ ਰਹੀਆਂ, ਪੋਡਕਾਸਟ ਵੀ ਕੀਤੇ ਜਾ ਰਹੇ ਹੈ ਔਰ ਸਿੱਖ ਬੁੱਧੀਜੀਵੀ ਇਸ ਨੂੰ ਇੱਕ ਚਿੰਤਾ ਦਾ ਵਿਸ਼ਾ ਵੀ ਦੱਸ ਰਹੇ ਹੈ। ਇੱਕ ਪ੍ਰਚਾਰਕ ਬੀਬੀ ਪ੍ਰਭਲੀਨ ਕੌਰ ਆ ਸਟੇਜ ਦੇ ਉੱਪਰ, ਜਿਵੇਂ ਕਿ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਈ ਹੈ ਕਿ ਉਹ ਦੱਸ ਰਹੀ ਹੁੰਦੀ ਹੈ ਕਿ ਇੱਕ ਬੀਬੀ ਉਹਨਾਂ ਨੂੰ ਆ ਕੇ ਕਹਿੰਦੀ ਹੈ ਕਿ ਤੁਹਾਡੇ ਸਾਥੀ ਦਾ ਜਿਹੜਾ ਪਜਾਮਾ ਫਟਿਆ ਹੋਇਆ ਹੈ। ਵੈਸੇ ਗੱਲ ਸਾਡੇ ਤਿੰਨਾਂ ਵਿੱਚ ਸੀ। ਤਾਂ ਉਸ ਤੋਂ ਬਾਅਦ ਹੀ ਇਸ ਬੀਬੀ ਨੂੰ ਟਰੋਲ ਕੀਤਾ ਜਾਣ ਲੱਗਿਆ। ਕੁਝਾਂ ਵੱਲੋਂ ਕਿਹਾ ਗਿਆ ਕਿ ਬੀਬੀ ਜਿਹੜੀ ਹੈ ਉਹ ਸਿੱਖੀ ਦਾ ਪ੍ਰਚਾਰ ਕਰ ਰਹੀ ਹੈ, ਪਰ ਸਿੱਖਾਂ ਦਾ ਕਿਰਦਾਰ ਨੂੰ ਵੀ ਕਿਤੇ ਨਾ ਕਿਤੇ ਢਾਹ ਲਾ ਰਹੀ ਹੈ। ਤਾਂ ਹੁਣ ਇੱਕ ਹੋਰ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਜਾ ਰਹੀ ਹੈ ਔਰ ਉਹ ਵੀਡੀਓ ਇਸੇ ਬੀਬੀ ਦੀ ਹੈ ਔਰ ਇਸ ਵੀਡੀਓ ਦੇ ਵਿੱਚ ਉਸ ਗੱਲ ਦੀ ਵੀ ਪੁਸ਼ਟੀ ਕੀਤੀ ਗਈ ਹੈ ਕਿ ਵਾਕਈ ਇੱਕ ਬੀਬੀ ਨੇ ਇਹ ਆ ਕੇ ਜ਼ਰੂਰ ਕਿਹਾ ਸੀ ਕਿ ਭਾਈ ਤੁਹਾਡੇ ਸਾਥੀ ਦੇ ਜਿਹੜੀ ਪਜਾਮੇ ਦੀ ਸਿਉਂਣ ਪਾਟੀ ਹੋਈ ਹੈ, ਕਿਉਂਕਿ ਇਹ ਵੀਡੀਓ ਹੁਣ ਸਾਹਮਣੇ ਆਈ ਹੈ ਔਰ ਵੀਡੀਓ ਇਹ ਕਿਸੇ ਹੋਰ ਨੇ ਤਾਂ ਨਹੀਂ ਬਣਾਈ ਹੋਣੀ, ਇਹਨਾਂ ਦੇ ਜਥੇ ਵੱਲੋਂ ਹੀ ਬਣਾਈ ਗਈ ਹੋਊਗੀ, ਹੋ ਸਕਦਾ ਵਲੌਗ ਦਾ ਹੀ ਹਿੱਸਾ ਹੋਵੇ। ਤਾਂ ਹੁਣ ਇਹ ਵੀਡੀਓ, ਕਿਉਂਕਿ ਕਈ ਵਾਰੀ ਅਗਲਾ ਕਹਿ ਦਿੰਦਾ ਕਿ ਸਟੇਜ ਤੇ ਕਈ ਪ੍ਰਚਾਰਕ ਹੈ ਜਿਹੜੇ ਕੁਝ ਆਪਣੇ ਕੋਲੋਂ ਵੀ ਜਿਹੜੀ ਗੱਲਬਾਤ ਉਹ ਬਣਾ ਕੇ ਸੁਣਾ ਦਿੰਦੇ ਆ, ਪਰ ਇਹ ਵੀਡੀਓ ਜ਼ਰੂਰ ਇਸ ਗੱਲ ਦੀ ਪੁਸ਼ਟੀ ਕਰਦੀ ਹੈ ਕਿ ਵਾਕਈ ਇਹ ਗੱਲ ਸੱਚੀ ਸੀ ਔਰ ਕਿਸੇ ਬੀਬੀ ਨੇ ਜ਼ਰੂਰ ਆ ਕੇ ਕਿਹਾ ਸੀ ਭਾਈ ਕਿ ਤੁਹਾਡੇ ਜਿਹੜੇ ਸਾਥੀ ਦੀ ਪਜਾਮੇ ਦੀ ਜਿਹੜੀ ਹੈ ਸਿਉਂਣ ਪਾਟੀ ਹੋਈ ਹੈ। ਤਾਂ ਇਸ ਬੀਬੀ ਦੇ ਉੱਪਰ ਬਹੁਤ ਹੀ ਸਿੱਖ ਪ੍ਰਚਾਰਕ ਵੀ ਬੋਲੇ ਸਨ ਔਰ ਟਰੋਲ ਵੀ ਵੱਡੀ ਜਿਹੜੇ ਰੂਪ ਦੇ ਵਿੱਚ ਕੀਤਾ ਜਾਂਦਾ ਸੀ। ਤਾਂ ਵੱਡੇ ਵੱਡੇ ਚੈਨਲਾਂ ਵੱਲੋਂ ਇਸ ਬੀਬੀ ਦਾ ਜਿਹੜਾ ਪੋਡਕਾਸਟ ਵੀ ਕੀਤਾ ਗਿਆ, ਜਿਹਦੇ ਵਿੱਚ ਤਿੱਖੇ ਸਵਾਲ ਵੀ ਕੀਤੇ ਗਏ ਔਰ ਬੀਬੀ ਵੱਲੋਂ ਇੱਕ ਵੀਡੀਓ ਵੀ ਪਾਈ ਜਾਂਦੀ ਹੈ ਜਿਸ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਹੁਣ ਉਹ ਉਸ ਤੋਂ ਬਾਅਦ ਪ੍ਰਚਾਰ ਕਰਨਾ ਹੀ ਬੰਦ ਕਰ ਦੇਣਗੇ। ਤਾਂ ਉਹਨਾਂ ਦੇ ਇੱਕ ਭਰਾ ਦੀ ਵੀ ਵੀਡੀਓ ਸਾਹਮਣੇ ਆਉਂਦੀ ਹੈ ਜਿਨ੍ਹਾਂ ਨੇ ਕਿਹਾ ਕਿ ਵਰਲਡ ਲੈਵਲ ਤੇ ਤੁਸੀਂ ਕੋਈ ਸਿੱਖ ਬੀਬੀ ਦੱਸੋ ਜੋ ਪ੍ਰਚਾਰ ਕਰਦੀ ਹੋਵੇ। ਤਾਂ ਕਾਫੀ ਜਿਹੜੇ ਕੰਟਰੋਵਰਸੀ ਇਸ ਚੀਜ਼ ਨਾਲ ਜੁੜ ਚੁੱਕੀ ਹੈ, ਪਰ ਇਹ ਸਿੱਖੀ ਦਾ ਮਾਮਲਾ ਹੈ ਔਰ ਸਿੱਖ ਪ੍ਰਚਾਰਕ ਦਾ ਮਾਮਲਾ ਹੈ, ਤਾਂ ਇਸ ਨੂੰ ਮਿਲ ਬੈਠ ਕੇ ਸੁਲਝਾ ਲੈਣਾ ਚਾਹੀਦਾ ਹੈ। ਹਰ ਰੋਜ਼ ਨਵੀਆਂ ਵੀਡੀਓ ਬਾਹਰ ਕੱਢ ਕੇ ਇਸ ਨੂੰ ਤੂਲ ਨਹੀਂ ਦੇਣੀ ਚਾਹੀਦੀ, ਸਾਡੀ ਤਾਂ ਇਹੀ ਸਭ ਨੂੰ ਸਲਾਹ ਹੈ। ਕਿਉਂਕਿ ਬਹੁਤ ਸਾਰੇ ਲੋਕ ਹੁਣ ਇਹ ਕਹਿ ਰਹੇ ਹੈ ਕਿ ਤੁਸੀਂ ਭਾਈ ਸਿੱਖੀ ਦਾ ਪ੍ਰਚਾਰ ਕਰੋ, ਤੁਸੀਂ ਤਾਂ ਵਲੌਗ ਬਣਾਉਣ ਲੱਗ ਗਏ ਹੋ। ਕਈ ਲੋਕ ਕਹਿੰਦੇ ਆ ਚਲੋ ਵਲੌਗ ਵੀ ਬਣਾਉਂਦੇ ਹੋ, ਪਰ ਤੁਸੀਂ ਕੁਝ ਅਜਿਹੇ ਜਿਹੜੇ ਉਹਦੇ ਵਿੱਚ ਸ਼ਬਦ ਯੂਜ਼ ਕਰਦੇ ਹੋ ਜੋ ਕਿ ਸੁਣਨ ਦੇ ਲਾਇਕ ਨਹੀਂ ਹੁੰਦੇ। ਤਾਂ ਇਹ ਤਾਂ ਚਲੋ ਵਲੌਗ ਕੋਈ ਬਣਾਉਂਦਾ ਉਹ ਆਪਣਾ ਪਰਸਨਲ ਮੈਟਰ ਹੈ, ਪਰ ਜਿਸ ਨੂੰ ਇਸ ਵਿਸ਼ੇ ਨੂੰ ਵੱਡੇ ਪੱਧਰ 'ਤੇ ਜਿਹੜਾ ਫੈਲਾਇਆ ਜਾ ਰਿਹਾ ਹੈ, ਮਜ਼ਾਕ ਦਾ ਪਾਤਰ ਬਣਾਇਆ ਜਾ ਰਿਹਾ, ਇਸ ਦੇ ਉੱਪਰ AI ਦੁਆਰਾ ਵੀ ਵੀਡੀਓ ਬਣਾ ਕੇ ਤਿਆਰ ਕਰ ਕਰਕੇ ਲੋਕ ਪਾ ਰਹੇ ਹੈ। ਕੁਝ ਲੋਕ ਨਕਲ ਕਰਦੇ ਆ ਔਰ ਉਸ ਬੀਬੀ ਦਾ ਵੇਸ਼ਭੂਸ਼ਾ ਧਾਰਨ ਕਰਕੇ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਾ ਰਹੇ, ਕਿਉਂਕਿ ਇੱਕ ਸੋਸ਼ਲ ਮੀਡੀਆ ਤੇ ਟ੍ਰੈਂਡ ਬਣਿਆ ਹੋਇਆ। ਇਸ ਨੂੰ ਲੈ ਕੇ ਬਹੁਤ ਸਾਰੇ ਨਵੇਂ ਪੇਜ ਵੀ ਖੁੱਲ੍ਹ ਜਾਂਦੇ ਆ ਔਰ ਉਹਨਾਂ ਪੇਜਾਂ ਦੇ ਉੱਪਰ ਅਜਿਹੀਆਂ ਵੀਡੀਓ ਪਾਈਆਂ ਜਾਂਦੀਆਂ। ਪਰ ਜੇਕਰ ਜ਼ਿਆਦਾਤਰ ਲੋਕ ਇਹੀ ਦੇਖਣਗੇ ਕਿ ਸਿੱਖ ਕਿਸ ਤਰੀਕੇ ਨਾਲ ਪ੍ਰਚਾਰ ਕਰਦੇ ਆ ਜਾਂ ਸਿੱਖਾਂ ਦੀ ਆਪਸ ਵਿੱਚ ਹੀ ਬੜੇ ਮਤਭੇਦ ਨੇ, ਕੋਈ ਇਹਨਾਂ ਦੇ ਪ੍ਰਚਾਰ ਨੂੰ ਸਹੀ ਕਹਿ ਰਿਹਾ, ਕੋਈ ਗਲਤ ਕਹਿ ਰਿਹਾ। ਸੋ ਇਸ ਕਰਕੇ ਇਹ ਸਾਰੇ ਮਸਲੇ ਨੂੰ ਮਿਲ ਬੈਠ ਕੇ ਸੁਲਝਾਉਣਾ ਚਾਹੀਦਾ ਹੈ। ਅਸੀਂ ਤਾਂ ਕਹਾਂਗੇ ਕਿ ਜੋ ਸਿੱਖ ਬੁੱਧੀਜੀਵੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਦਿੱਲੀ ਵਾਲੀ ਕਮੇਟੀ ਹੈ, ਤਾਂ ਜਿਹੜੇ ਹੋਰ ਪ੍ਰਚਾਰਕ ਨੇ ਉਹਨਾਂ ਨੂੰ ਮਿਲ ਬੈਠ ਕੇ ਇਹ ਜਿਹੜਾ ਮਾਮਲਾ ਸਾਰਾ ਸੁਲਝਾ ਲੈਣਾ ਚਾਹੀਦਾ ਹੈ। ਇੱਕ ਪ੍ਰਚਾਰਕ ਦੀ ਵੀ ਮਰਿਆਦਾ ਹੋਣੀ ਚਾਹੀਦੀ ਹੈ। ਜੇਕਰ ਸੰਗਤ ਦੇ ਵਿੱਚ ਸੰਗਤ ਜੇ ਕਿਸੇ ਪ੍ਰਚਾਰਕ ਦਾ ਦੀਵਾਨ ਸੁਣਨ ਵਾਸਤੇ, ਕਥਾ ਕੀਰਤਨ ਸੁਣਨ ਵਾਸਤੇ ਆਉਂਦੀ ਹੈ, ਜੇਕਰ ਸੰਗਤ ਦੀ ਮਰਿਆਦਾ ਹੈ ਕਿ ਤੁਸੀਂ ਰੌਲਾ ਨਹੀਂ ਪਾਉਣਾ, ਮੱਥਾ ਮਰਿਆਦਾ ਨਾਲ ਟੇਕਣਾ, ਇੱਕ ਸਾਈਡ ਤੇ ਬੈਠਣਾ, ਤਾਂ ਮੋਬਾਇਲ ਜਿਹੜਾ ਬੰਦ ਰੱਖਣਾ। ਜੇਕਰ ਕੀਰਤਨ ਸੁਣਨ ਵਾਲਿਆਂ ਦੀ, ਕਥਾ ਸੁਣਨ ਵਾਲਿਆਂ ਦੀ ਇੱਕ ਮਰਿਆਦਾ ਬਣਾਈ ਗਈ ਹੈ, ਤਾਂ ਫਿਰ ਪ੍ਰਚਾਰਕਾਂ ਦੀ ਵੀ ਇੱਕ ਮਰਿਆਦਾ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਸਟੇਜ ਦੇ ਉੱਪਰ ਗੁਰੂ ਦੀ ਹੀ ਗੱਲ ਕਰਨੀ ਹੈ, ਹਾਸੇ ਮਜ਼ਾਕ ਵਾਲੀਆਂ ਗੱਲਾਂ ਕਰਨੀਆਂ ਹਨ ਜਾਂ ਨਹੀਂ ਕਰਨੀਆਂ, ਆਪਣੀਆਂ ਪਰਸਨਲ ਗੱਲਾਂ ਸਟੇਜ ਦੇ ਉੱਪਰ ਸ਼ੇਅਰ ਕਰਨੀਆਂ ਹਨ ਕਿ ਨਹੀਂ ਕਰਨੀਆਂ। ਚਲੋ ਜਿਹੜੇ ਵਲੋਗ ਬਣਾਉਣੇ ਹੈ ਉਹ ਪਰਸਨਲ ਮੈਟਰ ਹੈ, ਵੱਖਰਾ ਮੈਟਰ ਹੈ, ਉਸ 'ਤੇ ਵੀ ਜਿਹੜੀ ਹੈ ਮਿਲ ਬੈਠ ਕੇ ਇੱਕ ਬਣਾ ਲੈਣੀ ਚਾਹੀਦੀ ਹੈ ਵਿਚਾਰਬੰਦੀ ਕਿ ਤੁਸੀਂ ਵਲੋਗ ਵੀ ਕਿਸ ਤਰੀਕੇ ਨਾਲ ਬਣਾਉਣੇ ਹੋ, ਹੈ ਨਾ। ਤਾਂ ਇਹ ਜਿਹੜਾ ਸਾਰਾ ਮਾਮਲਾ ਮਿਲ ਬੈਠ ਕੇ ਭਾਈ ਸੁਲਝਾਉਣ ਦੀ ਕਿਰਪਾਲਤਾ ਕਰੋ, ਇਸ ਨੂੰ ਤੂਲ ਜਿਹੜੀ ਉਹ ਨਾ ਦਿੱਤੀ ਜਾਵੇ।